ਅਜੇ 8 8:30 ਵਜੇ ਤੱਕ ਦੁਕਾਨ ਖੁੱਲੀ ਆ ਹੂੰ ਤੇ ਤਿੰਨ ਮੁੰਡੇ ਹਾਈ ਮੋਡ ਤੱਕਲਦੇ ਮੂੰ ਮੰਨੇ ਆ ਜੀ ਉਹ ਮੇਰੇ ਕੋਲ ਆਇਤੇ ਤੇ ਬਤੌਲ ਉਹਨਾਂ ਨੇ ਉਥੋਂ ਕੱਢ ਲਈ ਮੇਰੇ ਕੰਡੇ ਲੱਗੇ ਹੋਏ ਬਸੌਲ ਕੱਢ ਲਈ ਤੇ ਆਣ ਕੇ ਮਤਲਬ ਇੱਥੇ ਮੇਰੇ ਗੱਦੀਆ ਲਾਏ ਆ ਗੱਲੇ ਵਾਲ ਉਹਨਾਂ ਨੇ ਮੇਰੇ ਇੱਕ ਥੱਪੜ ਮਾਰਿਆ ਬਸੌਲ ਕੱਢੀ ਆ ਤੇ ਮੈਂ ਜੋ ਵੀ ਲੁੱਟਕੋ ਕੀਤੀ ਆ ਗੱਲਾਂ ਗੱਲਾਂ ਤੋੜਿਆ ਗੱਲੇ ਚ ਨਹੀਂ ਬੈਠੇ ਹੈਗੇ ਸਰ ਜੀ ਆਪਾਂ ਝੂਠ ਨਹੀਂ ਮਾਰਨਾ ਮੇਰੇ ਜੇਬ ਦੇ ਵਿੱਚ 30 40 50000 ਦੇ ਕਰੀਬ ਹੋਣਾ ਸੀ ਮੈਂ ਜਾਣਾ ਸੀ ਕਿਤੇ ਵਹੇ ਦੇਣਾ ਤੇ ਉਹ ਮੇਰੀ ਜੇਬ ਚ ਕੱਢ ਕੇ ਲੈ ਗਿਆ ਇੱਕ ਫੈਲ ਕੀਤਾ ਵਾ ਪੰਜ ਬੰਦਿਆਂ ਨੇ ਉਹਨਾਂ ਨੇ ਵਸਤੌਲ ਕੀਤੀ ਹੈ ਹਾਂਜੀ ਦੋਸਤੋਂ ਬਾਅਦ ਅਸੀਂ ਪੁਲਿਸ ਨੂੰ ਤਲਾਕ ਕੀਤੀ ਆ ਫੋਨ ਕੀਤਾ ਤੇ ਮੁਲਾਜ਼ਮ ਆਏ ਆ ਤੇ ਉਹਨਾਂ ਨੇ ਪਤਾ ਨਹੀਂ ਕਹਿਣ ਦੇ ਆ ਵੀ ਸਾਸਾਂ ਘਰ ਦੇ ਲਾਗੇ ਤਿੰਨੇ ਬੰਦੇ ਫੜੇ ਗਏ ਆ ਹੁਣ ਇਹਨਾਂ ਨੇ ਸਾਨੂੰ ਪਤਾ ਵੀ ਉੱਥੇ ਜਾ ਕੇ ਮੈਂ ਦੇਖਾਂਗਾ ਵੀ ਉਹ ਹੀ ਮੋਟਰਸਾਈਕਲ ਆ ਜਾਂ ਉਹ ਹੀ ਬੰਦੇ ਨੇ ਤੇ ਫਿਰ ਮਤਲਬ ਉਹਨਾਂ ਨੂੰ ਦੇਖਾਂਗੇ ਚਿੱਟੇ ਰੰਗ ਦਾ ਹੋਣਾ ਤੇ ਗੋਲ ਬਸਤੌਲਾ ਚਿੱਟੇ ਸਲਵਰ ਕਲਰ ਦਾ ਮੂੰਹ ਬੰਨੇ ਸੀ ਉਹਨੂੰ ਮੂੰਹ ਤਿੰਨਾਂ ਨੇ ਬੰਦੇ ਆ ਕੈਮਰੇ 'ਚ ਆਏ ਆ ਤੇ ਬਸਤੌਲ ਸਾਡੇ ਦੋ ਮੇਰੇ ਨੌਕਰ ਇੱਕ ਮਿਸਤਰੀ ਆਇਆ ਖਾਨਪੁਰ ਤੋਂ ਬੰਦਾ ਇੱਕ ਬਿੱਲਾ ਗਵਾਂਡੀ ਹੂੰ ਉਹ ਕਾਰਾਂ ਵਾਲਾ ਬਿੱਲਾ ਕੁਆੜੀ ਆਈ ਆ ਤੇ ਉਸ ਤੋਂ ਬਾਅਦ ਇੱਕ ਮੈਂ ਹੀ ਪੰਜ ਜਣੇ ਆਏ ਸੀ ਠੀਕ ਹਾਂਜੀ ਕਿੱਦੋਂ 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 ਗਏ ਉਸ ਤੋਂ ਬਾਅਦ ਲੈ ਕੇ ਸੁਭਾਨਪੁਰ ਨੂੰ ਚਲੇ ਗਏ ਠੀਕ ਹੁਣ ਸਾਜੀ ਕਹਿਣ ਡਿਆ ਆਪਾਂ ਨੂੰ ਇੰਨਾ ਤੇ ਪਤਾ ਨਹੀਂ ਆਪਾਂ ਤੇ ਨਾਲ ਗਏ ਨਹੀਂ ਸਰ ਗਏ ਉਹ ਕਹਿਣ ਡਿਆ ਵੀ ਅਸੀਂ ਸਾਸਾਂ ਘਰ ਤੇ ਲਾਗੇ ਫੜੇ ਹੁਣ ਸਾਨੂੰ ਇਹਨਾਂ ਨੇ ਮੈਂ ਜਾ ਕੇ ਦੇਖਾਂਗਾ ਮੈਨੂੰ ਮੌਕਾ ਦਿਖਾਇਆ ਜਾਵੇ ਮੈਨੂੰ ਬਸਤੌਲ ਉਹ ਦਿਖਾਇਆ ਜਾਵੇ ਮੇਰਾ ਪਰਥਵਾ ਮੇਰੇ ਪੈਸੇ ਕੀ ਮੰਗ ਕਰਦੇ ਹੁੰਦੇ ਮੰਗ ਇਹ ਵੀ ਸ਼ਾਂਤੀ ਮਤਲਬ ਇਦਾਂ ਵੀ ਇਦਾਂ ਇਹ ਘਟਨਾ ਨਹੀਂ ਹੋਣੀ ਚਾਹੀਦੀ ਵੀ ਦੁਕਾਨਦਾਰ ਕਿੱਥੇ ਜਾਊਗਾ ਦੁਕਾਨਦਾਰ ਨਾ ਦਿਹਾੜੀ ਕਰ ਸਕਦਾ ਨਾ ਕਿੱਥੇ ਜਾ ਸਕਦਾ ਹੁਣ ਇੰਨੇ ਬੰਦਿਆਂ ਦੇ ਖਰਚੇ ਆ ਜੋ ਵੀ ਕਿੱਥੋਂ ਬੰਦਾ ਭਰੇਗਾ ਜੋ ਵੀ ਜੋ ਫੜਿਆ ਤੜਿਆ ਵਾ ਜੋ ਵੀ ਮੇਰੇ ਪੈਸੇ ਵਾਪਸ ਹੋ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਬਾਅਦ ਸ ਮੇਰੇ ਤੋਂ ਤੇ ਇਹ ਹੋਇਆ